ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਇੱਕ ਟੌਪ ਕੁਆਲਿਟੀ ਦੀ ਤਾਜੀ ਸੂਈ ਜਰਸੀ ਵੈੜ ਆਪਾਂ ਸੇਲ ਲਈ ਲੈ ਕੇ ਆਏ ਆਂਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਸੁਭਾਸ਼ ਬਾਈ?
ਵਧੀਆ ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ
ਨਾਂ ਸੁਭਾਸ਼ ਆ ਬਾਈ, ਪਿੰਡ ਭਗਤਾ ਬਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ।
ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
8196015435।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ ਬਾਈ, ਨੋਟ ਕਰ ਲਓ। ਤੇ ਖਾਸ ਆਪਣਾ ਭਗਤਾ ਭਾਈ ਬਾਜਾਖਾਨਾ ਰੋਡ ਹੀ ਆ ਨਾ ਬਾਈ?
ਹਾਂ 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 ਬਾਈ।
ਠੀਕ ਆ। ਜਿਹੜੀ ਇਹ ਸਾਹਮਣੇ ਆਪਾਂ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ ਕਰਮਾਂ?
ਦੂਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਆ ਬਾਈ?
ਬਸ ਜੇਰ ਪੈ ਗਈ ਇਹਦੀ।
ਜੇਰ ਆ ਪਈ ਆ ਬਾਈ, ਕੰਪਲੀਟ ਆ, ਚੈੱਕ ਕਰ ਲਿਓ।
ਤੜਕੇ ਸੁਬਾਹ 4 ਵਜੇ ਸੂਈ ਸੀਗੀ ਤੇ 7:30 ਵਜੇ ਨੂੰ ਜੇਰ ਪੈ ਗਈ।
ਠੀਕ ਹੈ ਵੀਰੇ।
4-5 ਘੰਟੇ ਤੇ ਜੇਰ ਲਈ ਜਾਂਦੀ ਹੈ।
ਤੇ ਬੱਚਾ ਕੀ ਦੇਗੀ?
ਬੱਚਾ ਦਿੱਤਾ ਬਾਈ।
ਬੱਚਾ ਵਸਾ ਦੇਗੀ।
ਹਾਂ, ਬੱਚਾ ਕੁਆਲਿਟੀ ਤਾਂ ਬਹੁਤ ਸੀਗੀ। ਚੱਲ ਬਾਕੀ ਹਨਾ।
ਚਲੋ ਕਰਮ ਹਨਾ, ਬੱਚਾ ਵਸਾ ਆ ਗਿਆ।
ਹਾਂ,
ਤੇ ਕਿੰਨਾ ਕੁ ਬੋਲਾ ਕੱਢਿਆ ਸੁਭਾਸ਼ ਬਾਈ?
ਬੋਲਾ ਬਈ ਕਿਲੋ 1.5 ਕਿਲੋ ਹੀ ਚੋਇਆ ਸੀਗਾ, ਬਾਕੀ ਬੱਚੇ ਨੂੰ ਪਿਆ ਜਿਹੜਾ ਬੈਠਾ ਨਹੀਂ ਜਾਂਦਾ ਸੀਗਾ।
ਠੀਕ ਹੈ, ਠੀਕ ਹੈ ਬਾਈ। ਤੇ ਚੋਣ ਚਵਾ ਕਿਵੇਂ ਦਾ?
ਚੋਣ ਚੂਣ ਤਾਂ ਬਾਈ ਯਾਰ ਗੱਲ ਕਾਹਨੂੰ ਗੱਲਾਂ ਕਰਦਾ।
ਕਿਆ ਬਾਤ ਆ ਹਨਾ।
ਹੂੰ।
ਲੇਵਾ ਤਾਂ ਮੈਂ ਕਹਿਣਾ ਐ ਕਹਿੰਦੀ ਆ ਵੀ ਮੈਨੂੰ ਵੀ ਲੱਗਿਆ, ਲੱਗੇ ਹੀ ਨਹੀਂ ਕਿਸੇ ਨੂੰ ਹਨਾ।
ਹਾਂ ਹਾਂ।
ਕਿਆ ਬਾਤ ਆ ਬਾਈ, ਥਣ ਦੇਖੋ, ਲੇਵਾ ਦੇਖੋ, ਫੀਟਿੰਗ ਬੜੀ ਕਮਾਲ ਆ ਗਈ, ਚਮਕ ਬਹੁਤ ਆ ਯਾਰ ਬੈਡ ਤੇ।
ਹੂੰ।
ਜਰਸੀ ਆ ਗਈ ਬਾਈ, ਵਜਨ ਵਾਲੀ ਜਰਸੀ ਆ, ਕੋਈ ਵੀਰ ਛੋਟੀ ਜਿਹੀ ਮੰਨ ਕੇ ਨਾ ਆ ਜਾਓ। ਨਾੜਾਂ ਨੂੜਾਂ ਦੇਖੋ ਬੜੀਆਂ ਕਮਾਲ ਲੇਵੇ ਤੇ, ਇੱਕ ਨੰਬਰ ਲੇਵਾ ਆ ਗਿਆ।
ਕੁਆਲਿਟੀ ਕੂਲਟੀ ਬਹੁਤ ਆ, ਫੇਸ ਫੂਸ
ਤੇ ਫੇਸ ਦੇਖੋ, ਮੈਂ ਕਹਿਣਾ ਜਮਾ ਨਿੱਕਾ ਜਿਹਾ ਫੇਸ ਆ ਗਿਆ ਕਿ ਨਹੀਂ।
ਭਾਵੇਂ ਕੌਲੀ 'ਚ ਪਾਣੀ ਪਿਆਈ ਜਾਵੇ ਕੋਈ।
ਕਿਆ ਬਾਤ। ਸਹੀ ਗੱਲ ਆ। ਚਾਹੇ ਕੌਲੀ ਚ ਪਾਣੀ ਪਈ ਚੱਲ, ਕਰਮਾਂ ਨੂੰ ਕੋਈ ਚੱਕਰ ਹੀ ਨਹੀਂ। ਥੋੜਾ ਜਿਹਾ ਅਲਕਦੀ ਮੰਨਦੀ ਆ ਉਹਦੇ ਲੈ ਦੀ ਨਾ।
ਹੈ ਇਹ ਥੋੜੀ ਨਾ ਧਲਿਆਰੇ ਦੀ ਮੰਨਦੀ ਆ, ਸੰਗਲ ਪਾਇਆ ਵਾ ਸੀਗਾ।
ਠੀਕ ਆ, ਲੈ ਤੋਰ ਤੇ ਮੜੀ।
ਹਾਂ, ਉਹਦਾ ਕਰਕੇ
ਲੈ ਬਾਈ ਤੋਰਾ ਤਾਰਾ ਚੈੱਕ ਕਰ ਸਕਦੇ, ਇੱਕ ਨੰਬਰ ਤੋਰਾ।
ਆਇਆ ਪਤਾ।
ਥੋੜਾ ਜਿਹਾ ਨਾ ਬਾਈ ਨੇ ਦੱਸਿਆ, ਕਹਿੰਦਾ ਧਲਿਆਰੇ ਦੀ ਹਲਕਤ ਕਰਦੀ ਆ, ਤਾਂ ਕਰਕੇ ਵੀ ਤੁਰਨ ਚ ਦਿੱਕਤ ਕਰਦੀ ਆ ਥੋੜੀ ਜਿਹੀ। ਲੈ ਚੈੱਕ ਕਰ ਸਕਦੇ ਆ ਬਾਈ ਹਵਾਨਾ ਬਾਈ, ਬੜਾ ਸੋਹਣਾ ਲੇਵਾ ਲੱਗਿਆ ਵਾ ਹਨਾ।
ਇੱਧਰ ਨੂੰ ਆਇਆ ਬੱਚੇ ਦਾ ਕਰਕੇ ਇੱਧਰ ਨੂੰ ਤੁਰ ਪਊ।
ਇੱਧਰ ਨੂੰ ਤਾਂ ਬਾਈ ਵਧੀਆ ਤੁਰਨਾ ਨੇ, ਅੰਦਰ ਹੀ ਖਵਾ ਦੀ ਫਿਰ ਜਿਹੜੇ ਦੋ ਕੁ। ਲੈ ਬਾਈ ਤੋਰਾ ਤਾਰਾ ਨਾ ਜਮਾ ਇੱਕ ਨੰਬਰ ਆ ਗਿਆ। ਸੁਭਾਸ਼ ਬਾਈ, ਕਿੰਨਾ ਕੁ ਦੁੱਧ ਕੱਢਿਆ ਵਾ ਇਹਦਾ ਪਿਛਲੇ ਸੂਏ?
ਬਾਈ 17-18 ਕਿਲੋ ਦਿੱਤਾ ਪਿਛਲੇ ਸੂਏ ਦਾ।
ਠੀਕ ਆ। ਤੇ ਕਿੰਨੀ ਕੁ ਉਮੀਦ ਹੈ ਐਤਕੀ ਫਿਰ?
ਐਤਕੀ ਬਾਈ 20 ਪਲੱਸ ਦਊਗੀ ਬੱਚੀ, ਜਿਹੜੇ ਹਿਸਾਬ ਨਾਲ ਬਣੀ ਵੀ ਆ।
ਬਾਕੀ ਚਮਕ ਧਮਕ ਬੜੀ ਆ ਬੱਸੀ ਜੀ ਯਾਰ, ਕਿਆ ਬਾਤ ਆ।
ਹਾਂ ਹਾਂ,
ਬਾਕੀ ਲਿੱਸੀ ਨਹੀਂ, ਲਾਮੀ ਨਹੀਂ, ਗੋਲ ਮਟੋਲ ਪਈ ਆ। ਸੂਆ ਤਾਂ ਕਰਮ ਵਾਲੀ ਨੇ ਮੰਨਿਆ ਹੀ ਨਹੀਂ।
ਮੰਨਾ ਨਾ ਸੂਆ ਸਾਰਾ ਮੰਨੇ ਨੀ।
ਸਹੀ ਗੱਲ ਆ। ਲੇਵਾ ਦੇਖ ਸਕਦੇ ਹੋ ਬਾਈ, ਲੇਵਾ ਤਾਂ ਮੈਂ ਕਹਿਣਾ ਨਾ ਕਿਆ ਬਾਤ ਹੀ, ਇਹਨੂੰ ਹੀ ਲੱਗਾ ਵਾ ਲੇਵਾ ਤਾਂ। ਫੇਸ ਦੇਖੋ ਬੜਾ ਪਿਆਰਾ ਆ ਗਿਆ ਕਰਮ ਵਾਲੀ।
ਇੱਕ ਨੰਬਰ ਆ ਸਾਰੀ, ਕਹਿਣ ਨੂੰ ਵਾਲਾ ਕੁਛ ਕਹੀ ਜਾਵੇ।
ਸਹੀ ਗੱਲ ਆ। ਬਾਕੀ ਤੋਰਾ ਤਾਰਾ ਬਾਈ ਇੱਕ ਨੰਬਰ ਆ। ਉਹਦਾ ਥੋੜਾ ਜਿਹਾ ਬੱਚੇ ਦਾ ਕਰਕੇ ਵੀ ਕਰਦੀ ਆ ਕੁਛ ਬਾਈ, ਕਹਿੰਦਾ ਇਹ ਤਾਂ ਸੰਗਲ ਸੀਗਾ, ਧਲਿਆਰੇ ਦੀ ਵੀ ਹਲਕਤ ਕਰੀ ਜਾਂਦੀ ਹੈਗੀ।
ਜਮਾ ਘਰੇਲੂ ਬੰਦਿਆਂ ਤੋਂ ਲਈ ਆ।
ਤੇ ਸੁਭਾਸ਼ ਬਾਈ ਧਾਰਾਂ ਮਾਰੋਗੇ?
ਮਾਰ ਦਿੰਦੇ ਮਾਰ ਦਿੰਦੇ।
ਧਾਰਾਂ ਬਾਈ ਕਹਿੰਦਾ ਮਾਰ ਦਿੰਦੇ ਆ। ਬਾਕੀ ਲੇਵਾ ਦੇਖੋ ਯਾਰ, ਜਿੰਨਾ ਮਗਰ ਨੂੰ ਉਨਾ ਹੀ ਮੂਹਰ ਨੂੰ, ਬਹੁਤ ਸੋਹਣਾ ਫਿਟਨੈਸ ਵਾਲਾ ਲੇਵਾ ਕਰਮਾਂ ਨੂੰ ਕਹਿ ਸਕਦੇ ਆ ਆਪਾਂ ਲੱਗਿਆ ਵਾ।
ਬੜਾ ਚੰਗਾ ਲੇਵਾ।
ਤੇ ਬਾਕੀ ਯਾਰ ਥਣ ਬੜਾ ਚੰਗਾ ਆ ਗਿਆ ਸੁਭਾਸ਼
ਇਹ ਤਾਂ ਬਲੈਸ ਬੌਲਾ ਹੀ ਆ ਲੈ।
ਸਹੀ ਗੱਲ ਆ ਨਿਰਾ।
ਸ਼ਹਿ ਧਰਗਾ।
ਹੂੰ, ਸਹੀ ਗੱਲ ਆ। ਤੇ ਧਾਰਾਂ ਆਪਾਂ ਚੈੱਕ ਕਰਾਣਾ ਸੁਭਾਸ਼, ਮੈਂ ਕਹਿਣਾ ਲੇਵਾ ਨਹੀਂ ਚੰਗਾ ਬਾਈ, ਚੋਣ ਵੀ ਓਨਾ ਹੀ ਚੰਗਾ ਲੱਗਿਆ ਵਾ ਕਰਮ ਵਾਲੀ ਨੂੰ।
ਬੜਾ ਚੰਗਾ ਜਾਨਵਰ ਵੀ ਬਹੁਤ ਚੰਗਾ, ਟੌਪ ਦਾ ਹੀ ਆ।
ਸਹੀ ਗੱਲ ਆ, ਟੌਪ ਬਰੀਡ ਜਰਸੀ ਆ ਗਈ, ਕਿਆ ਬਾਤ।
ਭਲਾਂ ਦੀ ਅਗਲਾ ਆਨਲਾਈਨ ਮੰਗਾ ਲੇ, ਕਿਸੇ ਪਾਸੇ ਹੱਥ ਧਰਾ ਨਹੀਂ ਕਰਮ ਵਾਲੀ।
ਸਹੀ ਗੱਲ ਆ। ਸੁਭਾਸ਼, ਹੁਣ ਬਾਈ ਗੱਲ ਕਰੀਏ ਇਹਦੇ ਮੁੱਲ ਦੀ, ਕੀ ਰੇਟ ਰਹਿਣਾ ਦਾ ਲੈਣ ਦੇਣੀ ਜਮਾ ਹਨਾ?
ਬਾਈ ਮੁੱਲ ਕਰੋ ਉਹਨੂੰ ਤਾਂ ਕੋਈ 80 ਕਰਾ ਲੇ, 85 ਕਰਾ ਲੇ। ਸਿਰਫ 72,000 ਰੁਪਿਆ ਵੈੜ ਦਾ ਲਊਂਗਾ ਬਾਈ।
ਟੋਟਲੀ?
ਹਾਂ।
ਚੱਕੋ ਬਾਈ, ਬਾਈ ਕਹਿੰਦਾ ਮੁੱਲ ਕਰਾਉਣ ਦਾ ਕਰਾਈ ਚੱਲੋ ਬਾਈ 75, ਭਾਵੇਂ ਕਰਾਈ ਜਾਓ 80, ਪਰ 72,000 ਰੁਪਿਆ ਲੈਣਾ ਹੈਗਾ। ਬਾਈ ਕਹਿੰਦਾ ਛੋੜ ਕਰ ਦਿਆਂਗੇ ਕੱਲੀ ਆਏਗੇ ਦੀ। ਬਾਕੀ ਮੁੱਲ ਬਾਈ ਦੇ ਅੱਗੇ ਵੀ ਜਾਇਜ਼ ਹੁੰਦੇ ਆ ਤੇ ਮੁੱਲ ਬਾਈ ਨੇ ਬਾਈ ਅੱਜ ਵੀ ਜਾਇਜ਼ ਕੀਤਾ। ਬਾਕੀ ਥਣ ਚੈੱਕ ਕਰ ਸਕਦਾ, ਬੜਾ ਚੰਗਾ ਆ ਗਿਆ। ਤੇ ਲੇਵਾ ਇਹਨੂੰ ਟਾਈਟ ਫਿਟਨੈਸ ਵਾਲਾ ਕਰਮ ਵਾਲੀ ਨੂੰ ਲੇਵਾ ਆ ਗਿਆ। ਗਰਮੀ ਬਿਲਕੁਲ ਨਹੀਂ ਮੰਨਣੀ, ਫੈਟ ਆਊ ਜਿਹੜੀ ਚੰਗੀ ਆਊ। ਜੇ ਕਿਸੇ ਵੀ ਵੀਰ ਨੂੰ ਵਹਿੜ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਬਾਈ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।